ਚਿੱਤਰਕਲਾ ਤੇ ਫੋਟੋ ਕਲਾ ਪ੍ਰਦਰਸ਼ਨੀ ਦੇ ਜੋਸ਼ ਖਰੋਸ਼ ਭਰੇ ਉਦਘਾਟਨ ਨਾਲ ਸ਼ੁਰੂ ਹੋਇਆ ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ ਲਗਾਇਆ 33ਵਾਂ ਤਿੰਨ ਰੋਜ਼ਾ ਮੇਲਾ ਗ਼ਦਰੀ ਬਾਬਿਆਂ ਦਾ ਸ਼ੁਰੂ ਹੋ ਗਿਆ। ਪੰਜਾਬ ਦੇ ਨਾਮਵਰ ਚਿੱਤਰਕਾਰ ਫੋਟੋਕਾਰ ਗੁਰਦੀਸ਼ ਜਲੰਧਰ, ਗੁਰਪ੍ਰੀਤ ਬਠਿੰਡਾ, ਸੁਖਜੀਵਨ ਪਟਿਆਲਾ, ਇੰਦਰਜੀਤ ਜਲੰਧਰ, ਵਰਨ ਟੰਡਨ ਜਲੰਧਰ, ਇੰਦਰਜੀਤ ਮਾਨਸਾ, ਰਣਜੀਤ ਕੌਰ ਮਲੋਟ, ਰਵਿੰਦਰ ਰਵੀ ਲੁਧਿਆਣਾ, ਕੰਵਰਦੀਪ ਸਿੰਘ ਕਪੂਰਥਲਾ, ਪਾਰਸ ਫਗਵਾੜਾ ਨੇ ਸ਼ਮਾ ਰੋਸ਼ਨ ਕੀਤੀ। ਉਪਰੰਤ ਕਲਾਕਾਰ ਗੁਰਦੀਸ਼ ਦਾ ਕਹਿਣਾ ਹੈ ਕਿ ਦੇਸ਼ ਭਗਤ ਯਾਦਗਾਰ ਕਮੇਟੀ ਨੇ ਮੇਲੇ ਵਿੱਚ ਚਿੱਤਰਕਲਾ, ਫੋਟੋ ਕਲਾ ਨੂੰ ਸਨਮਾਨਿਤ ਥਾਂ ਦੇ ਕੇ ਇਸ ਵਿਧਾ ਨੂੰ ਲੋਕਾਂ ਦੇ ਹੋਰ ਨੇੜੇ ਕਰਨ ਲਈ ਪ੍ਰਭਾਵਸ਼ਾਲੀ ਕਾਰਜ ਕੀਤਾ ਹੈ। ਡਾਕਟਰ ਸਲੇਸ਼ ਅਤੇ ਕਨਵੀਨਰ ਵਿਜੇ ਬੰਬੇਲੀ ਨੇ ਚਿੱਤਰਕਾਰਾਂ ਨੂੰ ਮੁਬਾਰਕਬਾਦ ਦਿੰਦੇ ਹੋਏ ਦਿਲੋਂ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਉਮੀਦ ਤੋਂ ਵੱਧ ਹੈ। ਕਮੇਟੀ ਦੇ ਪ੍ਰਧਾਨ ਅਜਮੇਰ ਸਿੰਘ ਨੇ ਚਿੱਤਰਕਾਰਾਂ ਦਾ ਧੰਨਵਾਦ ਕਰਦਿਆਂ ਕਿਹਾ ਹੈ ਕਿ ਮੇਲੇ ਵਿੱਚ ਇਹ ਨਵਾਂ ਅਧਿਆਇ ਮੇਲੇ ਵਿੱਚ ਵਿਸ਼ੇਸ਼ ਤੌਰ ਤੇ ਸ਼ਹਿਰੀ ਲੋਕਾਂ ਦੀ ਹਾਜ਼ਰੀ ਵਿੱਚ ਜੋੜਨ ਵਿੱਚ ਅਹਿਮ ਰਿਹਾ ਹੈ। ਇਸ ਮੌਕੇ ਤੇ ਬੱਚਿਆਂ ਦੇ ਵੱਖ-ਵੱਖ ਮੁਕਾਬਲੇ ਕਰਵਾਏ ਗਏ। ਸੱਭਿਆਚਾਰਕ ਵਿੰਗ ਦੇ ਕਨਵੀਨਰ ਅਮੋਲਕ ਸਿੰਘ ਦਾ ਕਹਿਣਾ ਹੈ ਕਿ ਚਿੱਤਰਕਲਾ ਅਤੇ ਫੋਟੋ ਕਲਾ ਅਸਲ ਵਿੱਚ ਇਤਿਹਾਸ ਅਤੇ ਅਨੇਕਾਂ ਪੱਖਾਂ ਨੂੰ ਦਸਤਾਵੇਜ਼ੀ ਪ੍ਰਮਾਣ ਵਜੋਂ ਸੰਭਾਲਣ ਦਾ ਅਮੁੱਲਾ ਕਾਰਜ ਹੈ, ਜੋ ਨਵੀਆਂ ਪੀੜ੍ਹੀਆਂ ਦੇ ਮਨ ਮਸਤਕ ਉੱਪਰ ਅਮਿੱਟ ਪ੍ਰਭਾਵ ਸਿਰਜਦਾ ਹੈ।
ਇਹ ਮੇਲਾ ਗ਼ਦਰੀ ਬਾਬਿਆਂ ਦਾ ਜਿਹੜਾ ਅੱਜ ਆਪਣੇ 33ਵੇਂ ਪੜਾਅ ਤੇ ਸ਼ੁਰੂ ਹੋਇਆ, ਇਹ ਉਸ ਵੱਡੇ ਇਤਿਹਾਸ ਨੂੰ ਦਾ ਹੀ ਹੋਕਾ ਦੇਣ ਲਈ ਸ਼ੁਰੂ ਕੀਤਾ ਗਿਆ ਸੀ, ਜਦੋਂ ਦੇਸ਼ ਨੂੰ ਆਜ਼ਾਦ ਕਰਾਉਣ ਲਈ ਗਦਰ ਪਾਰਟੀ ਵੱਲੋਂ ਗਦਰੀਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਲਾਮਿਸਾਲ ਕੁਰਬਾਨੀਆਂ ਕੀਤੀਆਂ ਔਰ ਉਹਨਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ। ਉਹਨਾਂ ਦੇ ਜੋ ਸੁਪਨੇ ਸੀ ਕਿ ਕਿਹੋ ਜਿਹਾ ਆਜ਼ਾਦ ਮੁਲਕ ਹੋਣਾ ਚਾਹੀਦਾ ਹੈ, ਔਰ ਉਹਨਾਂ ਦੇ ਜਿਹੜੇ ਸੁਨੇਹਾ ਹੈ, ਕਿਉਂਕਿ ਉਹਨਾਂ ਦੇ ਸੁਪਨੇ ਪੂਰੇ ਨਹੀਂ ਹੋਏ, ਦੇਸ਼ ਤਾਂ ਆਜ਼ਾਦ ਹੋ ਗਿਆ ਪਰ ਉਹ ਜਿਸ ਤਰ੍ਹਾਂ ਦਾ ਮੁਲਕ ਚਾਹੁੰਦੇ ਸੀ ਉਸ ਤਰ੍ਹਾਂ ਦਾ ਨਹੀਂ ਬਣਿਆ।
ਗਦਰ ਪਾਰਟੀ ਦਾ ਉਹ ਜਿਹੜਾ ਸੁਪਨਾ ਸੀ, ਉਸ ਦਾ ਹੋਕਾ, ਉਸ ਤਰ੍ਹਾਂ ਦਾ ਸਮਾਜ ਸਿਰਜਣ ਦੀ ਜਿਹੜੀ ਇਹਦੇ ਸੰਘਰਸ਼ ਚੱਲ ਰਹੇ ਨੇ, ਉਹਨਾਂ ਨੂੰ ਸਮਰਪਿਤ ਇਹ 33ਵਾਂ ਮੇਲਾ ਗ਼ਦਰੀ ਬਾਬਿਆਂ ਦਾ ਜਿਹੜਾ ਹੈ ਸ਼ੁਰੂ ਕੀਤਾ, ਜਿਹਦੇ ਵਿੱਚ ਉਸ ਗਦਰ ਪਾਰਟੀ ਦੇ ਉਸ ਹੋਕੇ ਨੂੰ ਵੀ ਬੁਲੰਦ ਕੀਤਾ ਜਾਏਗਾ। ਉਹਦੀ ਸ਼ੁਰੂਆਤ ਅਸੀਂ ਅੱਜ ਇਸ ਪੇਂਟਿੰਗ ਐਗਜ਼ੀਬਿਸ਼ਨ ਦੇ ਨਾਲ ਸ਼ੁਰੂ ਕੀਤੀ ਗਈ ਔਰ ਸਾਨੂੰ ਖੁਸ਼ੀ ਹੈ ਕਿ ਜਿੱਥੇ ਅੱਗੇ ਹੋਰ ਵੱਖ-ਵੱਖ ਵਿਧਾਵਾਂ ਦੇ ਰਾਹੀਂ ਉਹ ਸੁਨੇਹਾ ਦਿੱਤਾ ਜਾਂਦਾ ਸੀ, ਤੇ ਪਿਛਲੇ ਸਾਲ ਤੋਂ ਜਿਹੜੇ ਪੰਜਾਬ ਦੇ ਬੜੇ ਨਾਮੀ ਕਲਾਕਾਰ ਨੇ, ਉਹ ਆਪਣੀਆਂ ਬਰਸ਼ ਦੇ ਰਾਹੀਂ, ਕਲਾਕ੍ਰਿਤਾਂ ਰਾਹੀਂ ਵੀ ਉਸ ਲਹਿਰ ਦਾ ਸੁਨੇਹਾ ਹੀ ਦਿੰਦੇ ਨੇ ਔਰ ਲੋਕਾਂ ਦੀ ਗੱਲ ਕਹਿੰਦੇ ਨੇ। ਅੱਜ ਉਹਨਾਂ ਨੂੰ ਹੀ ਸਮਰਪਿਤ ਇਹ ਵੀ ਐਗਜ਼ੀਬਿਸ਼ਨ ਤੇ ਚੱਲ ਰਹੀ ਹੈ, ਉਹਦੇ ਨਾਲ ਸ਼ੁਰੂਆਤ ਕੀਤੀ ਹੈ। ਤੇ ਪਰਸੋਂ ਸ਼ਨੀਚਰਵਾਰ ਸਾਰੀ ਰਾਤ ਤੱਕ ਤੇ ਐਤਵਾਰ ਸਵੇਰ ਤੱਕ ਇਹ ਸਰਗੀ ਤੱਕ ਮੇਲਾ ਚੱਲੇਗਾ। ਇਸੇ ਤਰ੍ਹਾਂ ਹੁਣ ਤੁਸੀਂ ਬਾਹਰ ਦੇਖਿਆ ਹੋਣਾ ਕਿ ਪੁਸਤਕ ਸਭ ਮੇਲਾ ਲੱਗਿਆ ਹੋਇਆ ਔਰ ਸ਼ਾਮ ਨੂੰ ਪੁਸਤਕਾਂ ਬਾਰੇ ਹੀ ਵਿਚਾਰ ਚਰਚਾ ਹੋਏਗੀ ਔਰ ਉਹਦੇ 'ਚ ਨਾਮੀ ਜਿਹੜੇ ਲੇਖਕ ਨੇ ਉਹ ਹਿੱਸਾ ਲੈਣਗੇ ਔਰ ਰਵਿੰਦਰ ਭੰਡਾਲ ਹੋਣੀ ਉਹਨੂੰ ਕੰਪੀਅਰ ਕਰਨਗੇ। ਇਸੇ ਤਰ੍ਹਾਂ ਮੇਲਾ ਜਦੋਂ ਕੱਲ੍ਹ ਆਪਣੇ ਦੂਜੇ ਪੜਾਅ ਤੇ ਜਾਏਗਾ, ਗਦਰ ਲਹਿਰ ਦੇ ਹੀ ਇਤਿਹਾਸ ਬਾਰੇ ਨੌਜਵਾਨਾਂ ਨੂੰ ਜਾਗਰੂਕ ਕਰਾਉਣ ਲਈ ਕੁਇਜ਼ ਮੁਕਾਬਲਾ ਹੋਏਗਾ, ਪੇਂਟਿੰਗ ਮੁਕਾਬਲਾ ਹੋਏਗਾ, ਗਾਇਨ ਮੁਕਾਬਲਾ ਹੋਏਗਾ ਔਰ ਭਾਸ਼ਣ ਮੁਕਾਬਲਾ ਹੋਏਗਾ। ਇਹ ਸਾਰੀਆਂ ਚੀਜ਼ਾਂ ਸਾਈਮਲਟੇਨੀਅਸਲੀ ਚੱਲਣਗੀਆਂ ਔਰ ਸ਼ਾਮ ਨੂੰ ਪੰਜਾਬ ਦੇ ਨਾਮਵਰ ਕਵੀ ਆਪਣੀਆਂ ਕਵਿਤਾਵਾਂ ਰਾਹੀਂ ਉਹ ਸੁਨੇਹਾ ਦੇਣਗੇ, ਉਹ ਕਵੀ ਦਰਬਾਰ ਹੋਏਗਾ। ਰਾਤ ਨੂੰ ਫਿਲਮ ਸ਼ੋਅ ਹੁੰਦਾ, ਜਿਹਦੇ 'ਚ ਅਸੀਂ ਬਹੁਤ ਹੀ ਮੌਕੇ ਦੀ ਰੈਲੇਵੈਂਟ ਫਿਲਮ ਮਾਟੀ ਕੇ ਲਾਲ, ਮਾਟੀ ਕੇ ਲਾਲ, ਸੰਜੇ ਕਾਕ ਲੈ ਕੇ ਆ ਰਹੇ ਨੇ, ਉਹ ਫਿਲਮ ਦਿਖਾਵਾਂਗੇ। ਔਰ ਜਿਹੜਾ ਇਸੇ ਤਰ੍ਹਾਂ ਮੇਲਾ ਆਪਣੇ ਸਿਖਰਲੇ ਪੜਾਅ ਤੇ ਦਾਖਲ ਹੋ ਜਾਏਗਾ ਔਰ ਜਿਹਦੀ ਸ਼ੁਰੂਆਤ ਝੰਡੇ ਦੇ ਗੀਤ ਨਾਲ ਕਰਦੇ ਆ। ਸਾਰਾ ਦਿਨ ਕਲਚਰਲ ਪ੍ਰੋਗਰਾਮ ਚੱਲਣਗੇ ਔਰ ਸ਼ਾਮ ਨੂੰ 7 ਵਜੇ ਤੋਂ ਲੈ ਕੇ ਸਰਗੀ ਤੱਕ ਨਾਟਕਾਂ ਭਰੀ ਰਾਤ ਹੋਏਗੀ। ਇਹਦੇ ਵਿੱਚ ਅਸੀਂ ਵਿਸ਼ੇਸ਼ ਇਹ ਗੱਲ ਹੈ ਕਿ ਜੋ ਦੇਸ਼ ਦੇ ਹਾਲਾਤ ਨੇ, ਕਾਰਪੋਰੇਟ ਦਾ ਹਮਲਾ, ਫਾਸ਼ਿਜ਼ਮ ਦਾ ਹਮਲਾ, ਉਹਨਾਂ ਦੇ ਹੋਰ ਜੋ ਮੌਕੇ ਦੇ ਉੱਤੇ ਲੋਕ ਪੀੜਾ ਜਰ ਰਹੇ ਨੇ, ਇਹਨਾਂ ਮਸਲਿਆਂ ਦੇ ਉੱਤੇ ਦੇਸ਼ ਦੇ ਨਾਮਵਰ ਬੁਲਾਰੇ, ਜਿਨ੍ਹਾਂ 'ਚ ਅਰੁੰਧਤੀ ਰਾਏ ਹੈ, ਆਪਣੇ ਪ੍ਰਵੀਰ ਕੁਮਾਰ ਹੈ, ਪ੍ਰੋਫੈਸਰ ਪੂਰਵਾਨੰਦ ਜੀ ਨੇ ਔਰ ਵਾਇਰ ਦੇ ਇੱਕ ਹੋਰ ਨੇ ਸਾਡੇ ਜਿਹੜੇ ਨਾਮਵਰ, ਆਪਣੇ ਹਾਈ ਕੋਰਟ ਦੇ ਜਿਹੜੇ ਅਟਾਰਨੀ ਜਨਰਲ ਰਹੇ ਨੇ ਹਰਜਿੰਦਰ ਸਿੰਘ ਚੀਮਾ ਜੀ, ਇਹਨਾਂ ਵਰਗੀਆਂ ਸ਼ਖਸੀਅਤਾਂ ਨੂੰ ਬੁਲਾਇਆ ਜਿਹੜੇ ਆਪਣੇ ਮੁੱਖ ਭਾਸ਼ਣ ਦੇ ਰਾਹੀਂ ਕਰਨਗੇ। ਔਰ ਇਸੇ ਤਰ੍ਹਾਂ ਇੱਕ ਵਿਚਾਰ ਚਰਚਾ ਹੋਏਗੀ, ਜਿਹਦੇ ਵਿੱਚ ਵੀ ਬੜੇ ਇਹਨਾਂ ਮਸਲਿਆਂ ਦੇ ਐਕਸਪਰਟ ਨੇ ਜਿਹੜੇ, ਉਹ ਵਿਚਾਰ ਚਰਚਾਵਾਂ ਹੋਣਗੀਆਂ, ਡਿਸਕਸ਼ਨ ਹੋਣਗੀਆਂ। ਇਸ ਤਰ੍ਹਾਂ ਇਹ ਮੇਲਾ 3 ਦਿਨ ਲਗਾਤਾਰ ਲੋਕਾਂ ਨੂੰ ਜਾਗਰੂਕ ਕਰੇਗਾ।
ਪੰਜਾਬ ਦੇ ਇਤਿਹਾਸ ਦਾ ਇੱਕ ਨਵਾਂ ਵਰਕਾ ਅੱਜ ਲਿਖਿਆ ਗਿਆ ਕਿ ਪੰਜਾਬ ਦੇ ਵਿੱਚ ਰੰਗਮੰਚ ਬਹੁਤ ਹੀ ਜ਼ਿਆਦਾ ਮਿੱਟੀ ਦੇ ਨਾਲ ਜੁੜਿਆ ਹੋਇਆ, ਪੰਜਾਬ ਦੀ ਕਵਿਤਾ ਵੀ ਜੁੜੀ ਹੋਈ ਹੈ, ਪਰ ਚਿੱਤਰਕਲਾ ਜਿਵੇਂ ਕਿਤੇ ਸਾਡੇ ਪਿੰਡਾਂ ਦੇ ਵਿੱਚ ਬਹੁਤ ਪਹਿਲਾਂ ਆਮ ਲੋਕ ਵੀ ਆਪਣੇ ਹਰ ਘਰ ਦੇ ਵਿੱਚ ਬਹੁਤ ਸਾਰੀਆਂ ਪੇਂਟਿੰਗ, ਬਹੁਤ ਸਾਰੀਆਂ ਚੀਜ਼ਾਂ ਬਣਾਇਆ ਕਰਦੇ ਸੀ। ਪਿਛਲੇ ਸਮੇਂ ਤੋਂ ਜਿਸ ਵੇਲੇ ਤੋਂ ਸੋਸ਼ਲ ਮੀਡੀਆ ਆਇਆ, ਲੋਕਾਂ ਦਾ ਇਹ ਇੱਕ ਫਿਕਰ ਬਣਿਆ ਹੋਇਆ ਕਿ ਸ਼ਾਇਦ ਹੁਣ ਇਹ ਸਾਡੀ ਐਡੀ ਜਾਨਦਾਰ, ਐਡੀ ਮੁੱਲਵਾਨ ਕਲਾ ਜਿਹੜੀ ਹੈ, ਸ਼ਾਇਦ ਸਾਡੇ ਕੋਲੋਂ ਹੌਲੀ ਹੌਲੀ ਅਲੋਪ ਤਾਂ ਨਹੀਂ ਹੋ ਜੂਗੀ। ਸੋ ਗਦਰੀ ਬਾਬਿਆਂ ਦੇ ਮੇਲੇ ਦੀ ਸ਼ੁਰੂਆਤ ਇੱਥੋਂ ਕਰਨ ਦਾ ਮਤਲਬ ਹੀ ਇਹੀ ਆ ਕਿ ਸਾਡੀ ਸੰਵੇਦਨਾ ਦੇ ਜਿਹੜੇ ਆ ਬੰਦ ਦਰਵਾਜ਼ੇ ਖੋਲ੍ਹਣ ਵਾਸਤੇ ਤੇ ਸਾਡੇ ਮਨ ਮਸਤਕ ਦੀਆਂ ਗਹਿਰਾਈਆਂ ਦੇ ਅੰਦਰ ਦਸਤਕ ਦੇਣ ਵਾਸਤੇ ਅਸੀਂ ਚਿੱਤਰਕਲਾ ਤੇ ਫੋਟੋ ਕਲਾ ਪ੍ਰਦਰਸ਼ਨੀ ਦੇ ਨਾਲ ਮੇਲੇ ਦਾ ਅੱਜ ਦਾ ਉਦਘਾਟਨ ਕੀਤਾ। ਔਰ ਇਹਦੇ ਵਿੱਚ ਇਤਿਹਾਸ ਨਾਲ ਸੰਬੰਧਿਤ ਵੀ ਨੇ ਔਰ ਇਹਦੇ ਵਿੱਚ ਬਚਪਨ ਨਾਲ ਸੰਬੰਧਿਤ ਵੀ ਨੇ, ਇਹਦੇ ਵਿੱਚ ਔਰਤਾਂ ਤੇ ਹੋ ਰਹੇ ਜ਼ਬਰ ਦਾ ਮਸਲਾ ਵੀ ਆ ਔਰ ਇਹਦੇ ਵਿੱਚ ਫਲਸਤੀਨ ਤੋਂ ਲੈ ਕੇ ਜੰਗਲਾਂ ਦੇ ਵਿੱਚ ਵੀ ਜਿਹੜੇ ਲੋਕ ਆਪਣੇ ਹੱਕ ਸੱਚ ਲਈ ਲੜਦੇ ਨੇ, ਉਹਨਾਂ ਦੀ ਵੀ ਗੱਲ ਹੈ। ਸੋ ਇਹਦੇ ਵਿੱਚ ਕਲਾ ਦੀਆਂ ਸਾਰੀਆਂ ਵਿਧਾਵਾਂ ਨੇ, ਸਾਡੇ ਨਾਇਕ ਵੀ ਨੇ ਔਰ ਸਾਡੇ ਵਾਸਤੇ ਆਉਣ ਵਾਲੇ ਕੱਲ੍ਹ ਦੇ ਅੰਦਰ ਇਹਦੀ ਗਰਭ ਦੇ ਵਿੱਚ ਕੀ ਕੁਝ ਛੁਪਿਆ ਹੋਇਆ, ਉਹਦੀਆਂ ਵੀ ਕਲਾ ਕਿਰਤਾਂ ਨੇ। ਸੋ ਇਸ ਮੌਕੇ ਪੰਜਾਬ ਦੇ ਸਾਰੇ ਨਾਮਵਰ ਜਿਹੜੇ ਚਿੱਤਰਕਾਰ ਨੇ, ਫੋਟੋਕਾਰ ਨੇ, ਉਹ ਸਾਰੇ ਪੰਜਾਬ ਦੇ ਇੱਥੇ ਹਾਜ਼ਰ ਹੋਏ ਨੇ। ਉਹਨਾਂ ਸਾਰਿਆਂ ਨੇ ਅੱਜ ਦੇਸ਼ ਭਗਤ ਹਾਲ ਦੇ ਅੰਦਰ ਇਹ ਪ੍ਰਦਰਸ਼ਨੀ ਦੇ ਨਾਲ ਮੇਲੇ ਦਾ ਸ਼ੁਰੂਆਤ ਕੀਤੀ ਹੈ। ਕਮਾਲ ਦੀ ਗੱਲ ਇਹ ਆ ਵੀ ਅਗਲੇ ਦਿਨਾਂ ਦੇ ਵਿੱਚ ਜਦੋਂ ਇਸ ਤੋਂ ਬਾਅਦ ਅੱਜ ਹੀ 4 ਵਜੇ ਪੁਸਤਕ ਸੱਭਿਆਚਾਰ ਤੇ ਗੱਲ ਹੋਣੀ ਹੈ, ਕੱਲ੍ਹ ਨੂੰ ਕੁਇਜ਼ ਮੁਕਾਬਲਾ, ਗਾਇਨ ਮੁਕਾਬਲਾ, ਇਸ ਤਰ੍ਹਾਂ ਪੇਂਟਿੰਗ ਮੁਕਾਬਲਾ, ਭਾਸ਼ਣ ਮੁਕਾਬਲਾ ਹੋਣਾ, ਇਸ ਤਰ੍ਹਾਂ ਕਵੀ ਦਰਬਾਰ ਹੋਣਾ, ਵਿਚਾਰ ਚਰਚਾਵਾਂ ਹੋਣੀਆਂ ਨੇ। ਤੇ 9 ਤਰੀਕ ਨੂੰ ਜਾ ਕੇ ਅਸੀਂ ਮੇਲੇ ਦੀ ਸਿਖਰ ਵੱਲ ਜਦੋਂ ਵਧਣਾ ਤਾਂ 8 ਤਰੀਕ ਦੀ ਰਾਤ ਨੂੰ ਇਸ ਮੁਲਕ ਦੀ ਮੰਨੀ ਪ੍ਰਮੰਨੀ ਫਿਲਮ ਜਿਹੜੀ ਹੈਗੀ ਹੈ ਮਾਟੀ ਕੇ ਲਾਲ, ਦਸਤਾਵੇਜ਼ੀ ਫਿਲਮ, ਉਹ ਦਿਖਾਈ ਜਾਣੀ ਹੈ। ਤੇ 9 ਤਰੀਕ ਨੂੰ 10 ਵਜੇ ਝੰਡਾ ਲਹਿਰਾਉਣ ਦੀ ਰਸਮ ਹੋਏਗੀ, ਹਰਦੇਵ ਅਰਸ਼ੀ ਜੀ ਕਰਨਗੇ। ਉਹਦੇ ਨਾਲ ਹੀ 100 ਕਲਾਕਾਰ ਨੇ ਓਪੇਰਾ ਇੱਕ ਸੰਗੀਤ ਨਾਟ ਦੇ ਰੂਪ ਦੇ ਵਿੱਚ ਝੰਡੇ ਦਾ ਗੀਤ ਮੇਲਾ ਕੀ ਕਹਿੰਦਾ, ਉਹ ਪੇਸ਼ ਕਰਨਾ। ਤੇ ਉਸ ਦਿਨ ਦੇ ਵਿੱਚ ਦੁਨੀਆ ਦੀ ਮੰਨੀ ਪ੍ਰਮੰਨੀ ਜਿਹੜੀ ਵੱਡੀ ਲੇਖਕਾ ਅਰੁੰਧਤੀ ਰਾਏ ਅਤੇ ਪ੍ਰਬੀਰ ਜੀ ਨਿਊਜ਼ ਕਲਿੱਕ ਦੇ ਸੰਸਥਾਪਕ ਜਿਹੜੇ ਐਡੀਟਰ ਨੇ, ਉਹ ਸੰਬੋਧਨ ਕਰਨਗੇ। ਤੇ ਇਸ ਤਰ੍ਹਾਂ ਦੇ ਨਾਲ ਇੱਕ ਵਿਚਾਰ ਚਰਚਾ ਹੋਏਗੀ, ਖੇਤੀ ਸੰਕਟ ਔਰ ਪਾਣੀ ਸੰਕਟ ਤੇ ਵਾਤਾਵਰਨ ਦਾ ਸੰਕਟ। ਤੇ ਇਸੇ ਤਰੀਕੇ ਦੇ ਨਾਲ ਫਿਰ 9 ਤਰੀਕ ਦੀ ਜਿਹੜੀ ਪੂਰੀ ਰਾਤ ਆ, ਸਾਰੀ ਰਾਤ ਪੰਜ ਛੇ ਨਾਟਕ ਹੋਣੇ ਨੇ। ਉਹਦੇ ਵਿੱਚ ਕੇਵਲ ਧਾਲੀਵਾਲ, ਡਾਕਟਰ ਸਵਰਾਜਵੀਰ ਜੀ ਦਾ ਨਾਟਕ ਕਰਨਾ, ਇਸ ਤਰ੍ਹਾਂ ਅਨੀਤਾ ਸ਼ਬਦੀਸ਼ ਨੇ, ਚਕਰੇਸ ਨੇ, ਬਲਰਾਜ ਸਾਗਰ ਨੇ ਤੇ ਇਸੇ ਤਰ੍ਹਾਂ ਦੇ ਨਾਲ ਜਸਵਿੰਦਰ ਪੱਪੀ ਨੇ, ਭੰਡ ਜਿਹੜੇ ਮੇਲੇ ਆਏ ਵਿਅੰਗ ਵੀ ਹੋਣਗੇ। ਸੋ ਵੰਨ ਸੁਵੰਨੀਆਂ ਕਲਾ ਕਿਰਤਾਂ ਦੇ ਨਾਲ ਹੁੰਦਾ ਹੋਇਆ ਔਰ ਮੇਲੇ ਦੇ ਵਿੱਚ ਇੱਕ ਵੱਡਾ ਮੇਲਾ ਹੋਏਗਾ, ਪੁਸਤਕ ਮੇਲਾ, ਜਿਹਦੇ ਵਿੱਚੋਂ ਘੱਟੋ ਘੱਟ 20 ਕੁ ਲੱਖ ਦਾ ਸਮਾਨ ਸਾਡਾ ਅੰਦਾਜ਼ਾ ਘੱਟੋ ਘੱਟ ਲੋਕ ਕਿਤਾਬਾਂ ਲੈ ਕੇ ਜਾਣਗੇ। ਇਸ ਮੇਲੇ ਤੇ ਮਠਿਆਈ ਦੀਆਂ ਦੁਕਾਨਾਂ ਨਹੀਂ ਹੁੰਦੀਆਂ, ਜਲੇਬੀਆਂ ਨਹੀਂ ਹੁੰਦੀਆਂ, ਇੱਥੇ ਕਿਤਾਬਾਂ ਹੁੰਦੀਆਂ ਨੇ, ਇੱਥੇ ਚੇਤਨਾ ਤੇ ਚਿੰਤਨ ਦਾ ਹੁੰਦਾ। ਇਹ ਮੇਲਾ ਮਨੋਰੰਜਨ ਦਾ ਮੇਲਾ ਨਹੀਂ, ਇਹ ਸੋਚਣ ਦਾ ਮੇਲਾ। ਇਹ ਮੇਲਾ ਨੱਚਣ ਟੱਪਣ ਦਾ ਵੀ ਮੇਲਾ ਨਹੀਂ, ਇਹ ਸਾਨੂੰ ਸੋਚਣ ਲਾਉਂਦਾ, ਝੂਮਣ ਨਹੀਂ ਲਾਉਂਦਾ, ਇਹ ਸਾਨੂੰ ਸੋਚਣ ਲਾਉਂਦਾ ਕਿ ਅਸੀਂ ਇਸ ਧਰਤੀ ਦੇ ਉੱਤੇ ਜਿਸ ਤਰ੍ਹਾਂ ਦਾ ਸੁਪਨਾ ਸਾਡੇ ਗਦਰੀ ਬਾਬਿਆਂ ਨੇ, ਭਗਤ ਸਰਾਭਿਆਂ ਨੇ ਲਿਆ ਸੀ, ਉਸ ਤਰ੍ਹਾਂ ਦਾ ਖੂਬਸੂਰਤ ਨਿਜ਼ਾਮ ਸਿਰਜਣ ਵਾਸਤੇ ਕੀ ਕਰਨਾ ਲੋੜੀਏ, ਇਹੀ ਮੇਲੇ ਦਾ ਸੁਨੇਹਾ ਹੈ। ਔਰ ਮੇਲਾ ਸਮਰਪਿਤ ਵੀ ਇਸੇ ਗੱਲ ਨੂੰ ਹੈ, ਕਾਰਪੋਰੇਟ ਦੇ ਖਿਲਾਫ ਔਰ ਫਿਰਕਾ ਪ੍ਰਸਤੀ ਦੇ ਖਿਲਾਫ ਭਾਈਚਾਰਕ ਸਾਂਝ ਲਈ। ਇਹਦੇ ਵਿੱਚ ਬਾਬਾ ਨਜਮੀ ਜੀ ਨੂੰ ਬੁਲਾਇਆ ਸੀ ਲਹਿੰਦੇ ਪੰਜਾਬ ਤੋਂ, ਉਹਨਾਂ ਨੂੰ ਵੀਜ਼ਾ ਤਾਂ ਨਹੀਂ ਮਿਲਿਆ, ਪਰ ਬਾਬਾ ਨਜਮੀ ਜੀ ਦੀ ਆਵਾਜ਼ ਇਸ ਮੇਲੇ ਦੇ ਵਿੱਚ ਲੋਕ ਸੁਣਨਗੇ, ਉਹ ਹੈਰਾਨ ਹੋਣਗੇ ਕਿ ਬਾਬਾ ਨਜਮੀ ਜੀ ਦੀ ਆਵਾਜ਼ ਨੂੰ ਵੀਜ਼ਾ ਲੈਣ ਦੀ ਲੋੜ ਨਹੀਂ ਹੈ, ਉਹ ਵੀ ਇਸ ਮੇਲੇ ਦਾ ਹਿੱਸਾ ਬਣੇ।
ਅੱਜ ਗ਼ਦਰੀ ਬਾਬੇ ਦੇ ਮੇਲੇ ਦੀ ਸ਼ੁਰੂਆਤ ਜਿਹੜੀ ਹੈ ਪੇਂਟਿੰਗ ਤੇ ਫੋਟੋਗ੍ਰਾਫੀ ਐਗਜ਼ੀਬਿਸ਼ਨ ਨਾਲ ਹੋਈ ਹੈ। ਉਹਦਾ ਸਾਰੀ ਕਮੇਟੀ ਨੇ ਆਪਣਾ ਉਦਘਾਟਨ ਕੀਤਾ ਤੇ ਸਾਰਿਆਂ ਨੂੰ ਬੜਾ ਹੀ ਜ਼ਬਰਦਸਤ ਤਰੀਕੇ ਨਾਲ ਉਹਨਾਂ ਨੇ ਆਰਟਿਸਟਾਂ ਦੀ ਸ਼ਲਾਘਾ ਕੀਤੀ ਤੇ ਬਹੁਤ ਹੀ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲਿਆ ਆਰਟਿਸਟਾਂ ਨੂੰ। ਮੈਂ ਇੰਦਰਜੀਤ ਹਾਂ, ਮੇਰਾ ਨਾਮ ਇੰਦਰਜੀਤ ਹੈ ਤੇ ਮੈਂ ਨਿਊਜ਼ਪੇਪਰ ਨਾਲ ਜੁੜਿਆ ਤੇ ਮੇਰੇ ਕੋਲ ਭਾਂਤ ਭਾਂਤ ਦੀ ਸਟੋਰੀਆਂ, ਭਾਂਤ ਭਾਂਤ ਦੀ ਗੱਲਾਂ ਆਉਂਦੀਆਂ ਤੇ ਕਿਸਾਨੀ ਮੋਰਚੇ ਦੀਆਂ ਵੀ ਆਉਂਦੀਆਂ ਤੇ ਬਾਕੀ ਜਿਹੜੀ ਅੱਜ ਕੱਲ੍ਹ ਦੇ ਹਾਲਾਤ ਚੱਲਦੇ ਆ, ਉਹਨਾਂ ਉੱਤੇ ਵੀ ਮੈਂ ਵਰਕ ਕਰਦਾ। ਵਰਕ ਇਸ ਤਰ੍ਹਾਂ ਕਰਦਾ ਜਿੱਦਾਂ ਕਿ ਬਹੁਤ ਅੱਛੀ ਕੋਈ ਪੋਇਮ, ਬਹੁਤ ਅੱਛੀ ਕੋਈ ਚੀਜ਼ ਮਿਲਦੀ ਹੈ ਜਿਹਦੀ ਅੱਜ ਕੱਲ੍ਹ ਦੇ ਸਮਾਜ ਨੂੰ ਮਾੜੀ ਜਿਹੀ ਕੋਈ ਵਿਲੱਖਣ ਤਰੀਕੇ ਨਾਲ ਝੰਜੋੜਦੀ ਆ, ਉਹ ਜਿਹੜੀ ਹੈ ਉਹਦੇ ਉੱਤੇ ਮੈਂ ਵਰਕ ਕਰਦਾ, ਯਾਨੀ ਕਿ ਉਹਦੇ ਉੱਤੇ ਆਰਟ ਪੀਸ ਤਿਆਰ ਕਰਦਾ, ਜਿਹਦੇ ਵਿੱਚੋਂ ਮੈਂ ਪੇਂਟਿੰਗਸ ਵੀ ਕਰਦਾ, ਕੰਪਿਊਟਰ ਨਾਲ ਵੀ ਕਰਦਾ। ਜਿੱਦਾਂ ਹੁਣ ਕਈ ਪੇਂਟਿੰਗਾਂ ਮੇਰੀਆਂ ਹੈਗੀਆਂ, ਜਿੱਦਾਂ ਇਲੈਕਸ਼ਨ ਹੋਏ ਸੀ, ਸਿਆਸਤ ਬਿਸਾਤ ਸੀ, ਬਿਸਾਤ ਜਿਹੜੀ ਸਤਨਾਮ ਸਿੰਘ ਮਾਣਕ ਜੀ ਨੇ ਲਿਖੀ ਹੋਈ ਹੈ, ਇਹ ਸਾਡੀ ਨਿਊਜ਼ਪੇਪਰ ਦੇ ਐਗਜ਼ੀਕਿਊਟਿਵ ਐਡੀਟਰ ਹੈ ਤੇ ਉਹਨਾਂ ਨੇ ਲਿਖਿਆ ਕਿ ਇਹਦੇ ਵਿੱਚ ਇਹੀ ਲਿਖਿਆ, ਚੋਣਾਂ ਲਈ ਨਵੀਂ ਬਿਸਾਤ ਵਿਛਾਈ ਜਾ ਰਹੀ ਹੈ। ਤੇ ਇਹਦੇ ਵਿੱਚ ਉਹਨਾਂ ਨੇ ਆਪਣੀ ਚੋਣਾਂ ਦੇ ਹਾਲਾਤਾਂ ਦੀ, ਕਿੱਦਾਂ ਜੋੜ ਤੋੜ ਹੁੰਦਾ ਚੋਣਾਂ ਦੇ ਵਿੱਚ, ਸਾਰਾ ਕੁਝ ਹੁੰਦਾ, ਇਹ ਉਹਦਾ ਜ਼ਿਕਰ ਕੀਤਾ। ਫਿਰ ਮੈਂ ਉਹ ਇੱਕ ਸ਼ਤਰੰਜ ਦੇ ਬਣਾ ਕੇ ਮੋਹਰੇ, ਉਸ ਤੋਂ ਬਾਅਦ ਉਹਨੂੰ ਇੱਕ ਬਿਸਾਤ ਦਾ ਰੂਪ ਦਿੱਤਾ। ਜਿਹੜੀ ਆਹ ਥੱਲੇ ਆ, ਇਹ ਜਿਹੜੇ ਕਿਸਾਨ ਹੈ, ਉਹ ਅੱਜ ਕੱਲ੍ਹ ਦੀ ਕਿਸਾਨੀ ਦੇ ਨਾਲ ਜਿਹੜੇ ਅੱਜ ਕੱਲ੍ਹ ਦਾ ਪੁਰਾਣਾ ਜੀਵਨ ਸੀਗਾ, ਜਿੱਦਾਂ ਅਸੀਂ ਬੱਚਿਆਂ ਨੂੰ ਮੇਲੇ ਤੇ ਦਿਖਾਣ ਲੈ ਕੇ ਜਾਈਦਾ ਸੀਗਾ ਜਾਂ ਮੋਢੇ ਤੇ ਰੱਖੀਦਾ ਸੀ। ਅੱਜ ਕੱਲ੍ਹ ਤਾਂ ਕਹਿੰਦੇ ਵੀ ਐਕਟਿਵਾ ਨੂੰ ਮਾਰੋ ਕਿੱਕ ਤੇ ਚਲੋ ਚੱਲੀਏ, ਮੋਟਰਸਾਈਕਲ ਨੂੰ ਮਾਰੋ ਕਿੱਕ ਤੇ ਜਾਈਏ। ਪਰ ਇਹ ਜਿਹੜੇ ਆ, ਇਹ ਪੰਜਾਬੀ ਕਲਚਰ ਨਾਲ ਜੁੜਿਆ। ਅਸੀਂ ਮੋਢਿਆਂ ਤੇ ਅਸੀਂ ਵੀ ਬਹਿ ਕੇ ਮੇਲੇ ਦੇਖਣ ਜਾਈਦਾ, ਦੁਸਹਿਰਾ ਦੇਖਣ ਜਾਣਾ, ਡੈਡੀ ਨੇ ਸਾਨੂੰ ਮੋਢਿਆਂ ਤੇ ਰੱਖਣਾ। ਤੇ ਉਸ ਤੋਂ ਬਾਅਦ ਇਹ ਕਿਸਾਨੀ ਮੋਰਚੇ ਲਈ ਆਪਣੀ ਤਿਆਰੀ ਕੱਸ ਕੇ ਜਾ ਰਿਹਾ। ਇਹ ਸਟੋਰੀ ਸੀ ਕਿ ਇਹ ਇਹਦੀ ਧੀ ਦਾ, ਇਹਦੀ ਪੋਤੀ ਕਿ ਦੋਹਤੀ ਦਾ ਵਿਆਹ ਹੁੰਦਾ। ਇਹ ਉਹ ਕਹਿੰਦੇ ਵੀ ਇਹ ਕੰਮ ਤਾਂ ਸਾਡੇ ਰਿਸ਼ਤੇਦਾਰਾਂ ਨੇ ਸਾਂਭ ਲੈਣਾ ਤੇ ਮੇਰਾ ਕੰਮ ਮੋਰਚੇ ਨੂੰ ਸੰਭਾਲਣਾ, ਤੇ ਕਿਸਾਨੀ ਮੋਰਚੇ ਲਈ ਇਹ ਤੁਰ ਪੈਂਦਾ। ਇਹ ਉਹ ਸਟੋਰੀ ਸੀਗੀ। ਤੇ ਆਹ ਜਿਹੜੀ ਫੋਟੋ ਆ, ਇਹ ਫੋਟੋ ਹੈਗੀ ਇੱਕ ਕਿਸਾਨ ਹੈ, ਉਹ ਕਦੀ ਇੰਨਾ ਖੂਬਸੂਰਤ ਨਹੀਂ ਦਿਖਾਈ ਦਿੰਦਾ। ਉਹਦੀ ਪੱਗ ਵਧੇੜ ਵੀ ਹੁੰਦੀ ਆ, ਉਹ ਵੱਖਰੇ ਵੱਖਰੇ ਤਰੀਕੇ ਨਾਲ ਵੀ ਦੇਖਦਾ ਹੈ ਜੀ। 4 ਵਜੇ ਉੱਠਦਾ, 3 ਵਜੇ ਉੱਠਦਾ ਕਿ ਮੇਰੀ ਪਾਣੀ ਦੀ ਵਾਰੀ ਹੈ, ਸਾਰਾ ਕੰਮ ਕਰਨਾ। ਉਹ ਇੱਕ ਅੰਨਦਾਤੇ ਦੀ ਜਿਹੜੀ ਹੈ, ਉਹਦੀ ਇਹ ਪੇਂਟਿੰਗ ਹੈਗੀ।
ਇਹ ਸੁਰਜੀਤ ਪਾਤਰ ਜੀ ਦੇ ਉੱਤੇ ਕਵਿਤਾ ਲਿਖੀ ਸੀ। ਅਮੋਲਕ ਜੀ ਹੈਗੇ ਜਿਹੜੇ ਇੱਥੇ ਦੇਸ਼ ਭਗਤ ਯਾਦਗਾਰ ਹਾਲ ਦੇ ਜਨਰਲ ਸਕੱਤਰ ਹੈ ਤੇ ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਦੇ ਮੈਂਬਰ ਹੈ, ਉਹਨਾਂ ਦੀ ਇਹ ਪੇਂਟਿੰਗ ਦੀ ਕਵਿਤਾ ਹੈ। ਇਹ ਉਹਨਾਂ ਤੇ ਸੁਰਜੀਤ ਪਾਤਰ ਜੀ ਦੀ ਬਣਾਈ ਹੋਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।